ਮੇਰੇ ਦਾਦੀ ਜੀ ਬਾਬਾ ਬੁੱਢਾ ਸਾਹਿਬ ਨੂੰ ਮੰਨਦੇ ਸੀ ਤੇ ਉਹ ਜਦੋਂ ਉਹਨਾਂ ਦੇ ਦਸ ਦਿਨ ਸਾਡੇ ਕਿ ਉਹਨਾਂ ਦੇ ਬੱਚੇ ਹੁੰਦੇ ਸੀ ਤਾਂ ਮਰ ਜਾਂਦੇ ਸੀ।
ਹੂੰ ਹੂੰ ਹੂੰ
ਮੇਰਾ ਪਿੰਡ ਗੁਰਦਾਸਪੁਰ ਹੈ ਤੇ ਮਾਨਕੌਰ ਸਿੰਘ ਘੱਲੂਘਾਰਿਆਂ ਦਾ ਪਿੰਡ ਹੈ।
ਹੂੰ
ਤੇ ਜਦੋਂ ਉਹ ਬੱਚੇ ਉਹਨਾਂ ਦੇ ਹੋਣੇ ਤੇ ਮਰ ਜਾਣੇ, ਉਹਨਾਂ ਨੇ ਫਿਰ ਬਾਬਾ ਬੁੱਢਾ ਸਾਹਿਬ ਜਾ ਕੇ ਨਾ ਉਹਨਾਂ ਨੇ ਅਰਦਾਸ ਕਰਨੀ, ਮੱਥਾ ਟੇਕਿਆ ਤੇ ਉੱਥੋਂ ਸੁੱਖਣਾ ਸੁੱਖੀ।
ਹੂੰ ਹੂੰ
ਫਿਰ ਬੱਚੇ ਹੋਣਾ ਸ਼ੁਰੂ ਹੋਏ ਤੇ ਫਿਰ ਉਹ ਛੇ ਬੱਚਿਆਂ ਦੀ ਜਿਹੜੀ ਹੈ ਮਦਰ ਬਣੇ। ਤੇ ਉਦੋਂ ਤੋਂ ਲੈ ਕੇ ਫਿਰ ਉਹਨਾਂ ਦੇ ਅਖੀਰੀ ਸਾਹਾਂ ਤੱਕ ਮੇਰੀ ਦਾਦੀ ਦਾ ਬਾਬਾ ਬੁੱਢਾ ਸਾਹਿਬ ਨਾਲ ਜਿਹੜਾ ਮੋਹ ਤੇ ਲਿਵ ਲੱਗੀ ਰਹੀ।
ਹੂੰ
ਅਸੀਂ ਉੱਥੇ ਜਾਂਦੇ ਰਮਦਾਸ, ਤੇ ਸਾਡਾ ਜਦੋਂ ਪੈਦਾ ਹੁੰਦਾ ਸੀ ਸਭ ਤੋਂ ਵੱਡਾ ਬੱਚਾ, ਉਹਨੂੰ ਉੱਥੇ ਜਾ ਕੇ ਉਹਦੀ ਪਗੜੀ ਦੀ ਰਸਮ ਹੁੰਦੀ ਹੈ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਨਾਮ ਰੱਖਿਆ ਜਾਂਦਾ ਕੱਢ ਕੇ।
ਹੂੰ
ਤੇ ਮੇਰਾ ਨਿਕਲਿਆ, ਉਹ ਨਵਦੀਪ ਨਿਕਲਿਆ ਸੀ।
ਅੱਛਾ, ਤੁਹਾਡਾ ਨਾਮ ਗੁਰੂ ਗ੍ਰੰਥ ਸਾਹਿਬ ਜੀ ਨਵਦੀਪ ਲੰਗਰ।
ਹਾਂਜੀ, ਪਰ ਉਹ ਮੈਨੂੰ ਲੱਗਦਾ ਕੁਛ ਕੁ ਮਹੀਨੇ ਸ਼ਾਇਦ ਵਰਤਿਆ। ਤੇ ਮੇਰੇ ਤਾਇਆ ਜੀ ਦੇ ਬੇਟੇ ਦਾ ਨਾਮ ਕੁਨਾਲ ਹੈ, ਵੱਡੇ ਬੇਟੇ ਦਾ, ਤੇ ਉਹਨਾਂ ਤੋਂ ਮੇਰੇ ਫਾਦਰ ਨੇ ਮੇਰਾ ਨਾਮ ਰਾਈਮ ਕਰਦਾ ਸੁਨਾਲ ਰੱਖਤਾ।
ਹੂੰ ਬੇਸਿਕਲੀ ਹਿੰਦੂ ਫੈਮਿਲੀ ਤੋਂ।
ਹਿੰਦੂ ਫੈਮਿਲੀ ਤੋਂ ਜੀ।
ਹੂੰ
ਤੇ ਉਹ ਫਿਰ ਜਦੋਂ ਵੱਡੇ ਹੁੰਦੇ ਗਏ ਤੇ ਮੇਰਾ ਸਿੰਗਲ ਨੇਮ ਹੀ ਬੜੀ ਦੇਰ ਚੱਲਦਾ ਰਿਹਾ, ਸਕੂਲ 'ਚ ਵੀ, ਕਾਲਜ 'ਚ ਵੀ।
ਹੂੰ
ਤੇ ਜਦੋਂ ਥੋੜ੍ਹੀ ਹੋਸ਼ ਆਈ ਤੇ ਮੈਂ ਯੂ ਐਸ ਲਈ ਅਪਲਾਈ ਕਰਨਾ ਸੀ ਵੀਜ਼ਾ ਕਿਤੇ, ਤੇ ਉਹ ਕਹਿੰਦੇ ਸੈਕਿੰਡ ਨੇਮ ਚਾਹੀਦਾ।
ਹੂੰ ਹੂੰ
ਮੇਰੇ ਦੋਸਤ ਮਿੱਤਰ ਸਾਰੇ ਮੈਨੂੰ ਰੋਮਿਨ ਕਹਿੰਦੇ ਹੁੰਦੇ ਸੀ, ਕਿੱਥੇ ਰੋਮ ਕਰ ਰਿਹਾ।
ਹੂੰ
ਤੇ ਉਹ ਮੇਰਾ ਤਖੱਲਸ ਬਣਿਆ। ਤਖੱਲਸ ਤੋਂ ਬਾਅਦ ਉਹ ਜਦੋਂ ਇਹੀ ਨਾਮ ਪਪੂਲਰ ਹੋ ਗਿਆ ਤੇ ਫਿਰ ਮੇਰੇ ਪਾਸਪੋਰਟ 'ਤੇ ਵੀ ਆ ਗਿਆ।
ਹੂੰ
ਹੁਣ ਤੇਰਾਂ ਸਾਲ ਹੋ ਗਏ ਮੈਨੂੰ ਪੰਜਾਬ ਤੋਂ ਬਾਹਰ ਰਹਿੰਦਿਆਂ ਨੂੰ, ਉਦੋਂ ਦੋ ਹਜ਼ਾਰ ਬਾਈ ਤੱਕ।
ਹੂੰ
ਫਿਰ ਜਦੋਂ ਕੋਵਿਡ ਤੋਂ ਬਾਅਦ ਕਿਸਾਨੀ ਘੋਲ ਚੱਲਦਾ ਰਿਹਾ ਤੇ ਸਭ ਨੂੰ ਪੰਜਾਬ ਨਾਲੋਂ ਕਹਿ ਲਓ ਕਿ ਮੈਨੂੰ ਵੀ ਥੋੜ੍ਹਾ ਮੋਹ ਹੋਇਆ ਦੁਬਾਰਾ।
ਹੂੰ
ਮੈਂ ਵਾਪਸ ਆਇਆ ਤੇ ਸਿੱਖੀ ਹਮੇਸ਼ਾ ਤੋਂ ਸੀ ਕਿ ਨਹੀਂ ਨਹੀਂ ਮੈਂ ਉੱਤਰਾਖੰਡ ਸੀਗਾ, ਮੈਂ ਅਮਰੀਕਾ ਤਾਂ ਗਿਆ ਹੀ ਨਹੀਂ, ਗਿਆ ਹੀ ਨਹੀਂ ਮੈਂ ਤੇ।
ਅਮਰੀਕਾ ਤੋਂ ਵਾਪਸ ਆਏ ਤੁਸੀਂ? ਹੂੰ ਗਏ ਹੀ ਨਹੀਂ?
ਪਰ ਨਾਮ ਉਹ ਇੱਕ ਕਹਿ ਲਓ ਕਿ ਉਹ ਪ੍ਰੋਸੈਸ ਨੇ ਮੈਨੂੰ ਨਾਮ ਦੇ ਦਿੱਤਾ, ਸੈਕਿੰਡ ਨੇਮ ਦੇ ਦਿੱਤਾ।
ਹੂੰ ਹੂੰ ਹੂੰ
ਤੇ ਚਲੋ ਪਾਸਪੋਰਟ 'ਤੇ ਵੀ ਮੇਰਾ ਨਾਮ ਰੋਮਿਨ ਆ ਗਿਆ। ਫਿਰ ਮੈਂ ਪੰਜਾਬ ਆਇਆ ਵਾਪਸ ਦੋ ਹਜ਼ਾਰ ਬਾਈ ਦੇ ਵਿੱਚ ਤੇ ਸਿੱਖੀ ਹਮੇਸ਼ਾ ਅੰਦਰ ਸੀਗੀ।
ਹੂੰ
ਸਿੱਖੀ ਦਾ ਹੀ ਕਹਿ ਲਓ ਜਿੱਥੇ ਕਦੀ ਛੁੱਟ ਮਤਲਬ ਪਿੱਛਾ ਛੁੱਟਿਆ ਨਹੀਂ ਇਸ ਧਰਮ ਤੋਂ ਜਾਂ ਇਸ ਪੰਥ ਤੋਂ।
ਹੂੰ
ਉੱਥੇ ਹਰਮ ਦਰਬਾਰ ਆਪਣੇ ਹੇਮਕੁੰਟ ਸਾਹਿਬ ਦੇ ਕੋਲੇ ਮੇਰਾ ਸਟੱਡੀ ਏਰੀਆ ਸੀਗਾ ਤੇ ਉੱਥੇ ਮੈਂ ਰਿਹਾ ਦੋ ਸਾਲ।
ਅੱਛਾ। ਹੂੰ
ਬਰਫ਼ ਦੇ ਵਿੱਚ, ਪੀਕ ਬਰਫ਼ ਦੇ ਵਿੱਚ ਵੀ ਜਦੋਂ ਯਾਤਰਾ ਬੰਦ ਹੁੰਦੀ ਸੀ ਮੈਂ ਉਦੋਂ ਜਾਂਦਾ ਰਿਹਾ ਉੱਥੇ ਕੰਮ ਕਰਨ।
ਹੂੰ
ਮੇਰਾ ਸਟੱਡੀ ਏਰੀਆ ਸੀ ਤੇ ਇੱਛਾ ਤਾਂ ਸੀ ਮਨ 'ਚ, ਪਰ ਉੱਥੇ ਬਸ ਕਹਿ ਲਓ ਕਿ ਮਾਹੌਲ ਨਹੀਂ ਸੀ ਉਦੋਂ ਦਾ, ਕਰ ਨਹੀਂ ਸੀ ਸਕਦੇ ਕੰਮ, ਕੰਮ ਇੱਦਾਂ ਦਾ ਸੀਗਾ।
ਹੂੰ
ਪੰਜਾਬ ਆਉਣ ਤੋਂ ਬਾਅਦ ਇਸ ਨੂੰ ਅੰਦਰ ਕਹਿ ਲਓ ਕਿ ਇਸ ਜਿਹੜਾ ਮੋਹ ਹੈ ਇਹਨੂੰ ਵਧਣ ਫੁੱਲਣ ਦਾ ਮੌਕਾ ਮਿਲਿਆ, ਸੰਗਤ ਮਿਲੀ ਉਹੋ ਜਿਹੇ ਲੋਕਾਂ ਨਾਲ। ਤੇ ਫਿਰ ਉਤਸ਼ਾਹਿਤ ਹੋ ਕੇ ਇੱਕ ਦਿਨ ਕਿਹਾ ਕਿ ਨਹੀਂ, ਅੱਜ ਤੋਂ ਬਾਅਦ ਕੇਸ ਕਤਲ ਨਹੀਂ ਕਰਨੇ, ਰੋਮ ਨਹੀਂ ਕਟਾਉਣੇ ਤੇ ਐਂ ਰੱਖਣਾ ਜਿਵੇਂ ਦਾ ਹੈ ਅਸਲ ਖਾਲਸਾਈ ਰੂਪ। ਤੇ ਹਾਲੇ ਅੰਮ੍ਰਿਤ ਦੀ ਦਾਤ ਹੋਣੀ ਬਾਕੀ ਹੈ, ਬਾਕੀ ਹੁਣ ਕੇਸਾਧਾਰੀ ਤੇ ਚਲੋ ਹੈ ਦੋ ਸਾਲ ਹੋ ਚੱਲੇ ਆ, ਅਪ੍ਰੈਲ ਆਹ ਦੋ ਸਾਲ ਹੋਏ ਨੇ ਜੀ ਅਪ੍ਰੈਲ ਦੇ ਵਿੱਚ ਪੂਰੇ।
ਵਾਹ। ਇੱਕ ਤੁਸੀਂ ਇਹ ਗੱਲ ਕਹੀ, ਚਲੋ ਸਾਇੰਟੀਫਿਕ ਗੱਲਾਂ ਕਰਨੀਆਂ ਸੀ, ਪਰ ਮੈਨੂੰ ਵਿੱਚ ਇੱਕ ਗੱਲ ਬੜੀ ਪਿਆਰੀ ਲੱਗੀ। ਤੁਸੀਂ ਕਿਹਾ ਵੀ ਹੇਮਕੁੰਟ ਸਾਹਿਬ ਜਦੋਂ ਉੱਥੇ ਕਪਾਟ ਵੀ ਬੰਦ ਹੋ ਜਾਂਦੇ ਸੀ ਜਾਂ ਬਰਫ਼ ਵੀ ਪੈਂਦੀ, ਤੁਸੀਂ ਉੱਥੇ ਹੀ ਹੁੰਦੇ ਸੀਗੇ।
ਹਾਂਜੀ ਹਾਂਜੀ।
ਉਹ ਕਿੱਦਾਂ ਦਾ ਮਾਹੌਲ ਲੱਗਦਾ ਸੀ? ਵੈਸੇ ਬੇਸਿਕਲੀ ਰਹਿੰਦੇ ਕਿੱਥੇ ਸੀ?
ਮੈਂ ਸ਼੍ਰੀਨਗਰ ਰਹਿੰਦਾ ਸੀਗਾ। ਜਦੋਂ ਹੇਮਕੁੰਟ ਸਾਹਿਬ ਜਿਹੜੇ ਲੋਕ ਜਾਂਦੇ ਨੇ ਤਾਂ ਰਸਤੇ 'ਚ ਇੱਕ ਸ਼੍ਰੀਨਗਰ ਕਰਕੇ ਟਾਊਨ ਆ, ਹਾਂਜੀ,
ਅੱਛਾ ਅੱਛਾ, ਸ਼੍ਰੀਨਗਰ ਆਉਂਦਾ ਉਹ, ਜ- ਅ, ਲੋਕੀ ਇਹ ਕਨਫਿਊਜ਼ ਨਾ ਹੋਣ ਵੀ ਇਹ ਜੰਮੂ ਕਸ਼ਮੀਰ ਵਾਲਾ ਨਹੀਂ ਹੈਗਾ, ਅ, ਕਿਉਂਕਿ ਮੈਂ ਯਾਤਰਾ ਕੀਤੀ ਹੈ, ਸ਼੍ਰੀਨਗਰ ਆਉਂਦਾ ਇੱਕ।
ਉਹ ਤਾਂ ਉੱਧਰ ਵਾਲਾ ਜੰਮੂ ਜੀ, ਸ਼੍ਰੀਨਗਰ ਉੱਥੇ ਯੂਨੀਵਰਸਿਟੀ ਹੈ ਜੀ, ਸੈਂਟਰਲ ਯੂਨੀਵਰਸਿਟੀ ਕੇਂਦਰ ਸਰਕਾਰ ਦੀ, ਤੇ ਮੈਂ ਉੱਥੇ ਐਮਐਸਸੀ ਕਰਦਾ ਸੀ ਦੋ ਹਜ਼ਾਰ ਦਸ ਤੇ ਬਾਰਾਂ ਦੇ ਵਿੱਚ।
ਹੂੰ ਹੂੰ ਹੂੰ
ਤੇ ਜਿਹੜਾ ਮੇਰਾ ਸਟੱਡੀ ਏਰੀਆ ਸੀਗਾ, ਮੇਰਾ ਕੰਮ ਉੱਥੇ ਸੱਪਾਂ ਤੇ ਸੀ, ਸੱਪਾਂ ਤੇ ਤੇ ਸ਼ੇਰਾਂ, ਸੱਪਾਂ ਤੇ।
ਹੂੰ ਸੱਪਾਂ ਤੇ ਕੰਮ।
ਤੇ ਫਿਰ ਉਹਦੇ ਲਈ ਨਾ ਸੱਪਾਂ ਤੇ ਵੀ ਬਾਅਦ 'ਚ ਸ਼ੇਰਾਂ ਦਾ ਕੰਮ ਹੋਣ ਲੱਗ ਗਿਆ। ਤੇ ਹੇਮਕੁੰਟ ਸਾਹਿਬ ਮੇਰੇ ਸਟੱਡੀ ਏਰੀਆ ਦੇ ਵਿੱਚ ਸੀਗਾ, ਮੈਂ ਆਪਣੇ ਐਮਐਸਸੀ ਦੇ ਪ੍ਰੋਜੈਕਟ ਦੇ ਵਿੱਚ ਸੀ।
ਹੂੰ
ਤੇ ਜ ਹਾਂਜੀ, ਵੈਲੀ ਆਫ ਫਲਾਵਰ 'ਚ ਇੱਕ ਵਾਰੀ ਰਿਪੋਰਟ ਹੋਏ ਸੱਪ ਦੋ ਤਿੰਨ ਵਾਰੀ, ਤੇ ਉਹ ਹਾਈ ਐਲਟੀਟਿਊਡ ਸੀਗਾ, ਤੇ ਉਹ ਰਿਪੋਰਟ ਨੂੰ ਫਿਰ ਕਨਫਰਮ ਕਰਨ ਲਈ ਸਾਨੂੰ ਉੱਪਰ ਭੇਜਦੇ ਸੀਗੇ ਕਿ ਜਾ ਕੇ ਆਓ, ਦੇਖੋ ਸੱਪ ਕਿਹੜਾ, ਕਿਹੜੀ ਸਪੀਸ਼ੀ।
ਉੱਥੇ ਸੱਪ ਸੁੱਪ ਹੁੰਦੇ ਗਾ? ਹੂੰ ਹੂੰ
ਉੱਥੇ ਹਿਮਾਲਯਨ ਪਿਟ ਵਾਈਪਰ ਮਿਲਦਾ, ਉਹ ਰਿਪੋਰਟਡ ਨਹੀਂ ਸੀ ਪਹਿਲਾਂ, ਤੇ ਉਹ ਸਾਨੂੰ ਉੱਪਰ ਉਸ ਉਚਾਈ ਤੇ ਵੈਲੀ ਆਫ ਫਲਾਵਰ ਦੇ ਵਿੱਚ ਮਿਲਿਆ।
ਹੂੰ ਹੂੰ
ਤੇ ਜਦੋਂ ਤੁਸੀਂ ਸਵਾਲ ਪੁੱਛਿਆ ਸੀਗਾ ਕਿ ਉਹ ਕਿਵੇਂ ਦਾ ਹੁੰਦਾ ਯਾਤਰਾ ਦੇ ਵਿੱਚ, ਤਾਂ ਉੱਥੇ ਬਹੁਤ ਤਰ੍ਹਾਂ ਦੇ ਰੰਗ ਬਰੰਗੇ ਲੋਕ ਤੁਰੇ ਨੇ ਤੇ ਘੋੜੇ ਚੱਲ ਰਹੇ ਆ, ਉਹ ਮਤਲਬ ਕਾਠੀ ਪਾਏ ਹੋਏ ਖੱਚਰਾਂ ਦੀ ਆਵਾਜ਼ ਚੱਲ ਰਹੀ ਹੈ, ਲੋਕ ਚੱਲ ਰਹੇ ਨੇ ਤੇ ਕੀਰਤਨ ਲੱਗੇ ਹੋਏ ਨੇ, ਲੋਕ ਮੋਬਾਈਲਾਂ ਤੇ ਕਈ ਮਿਊਜ਼ਿਕ ਚਲਾਉਂਦੇ, ਮਤਲਬ ਚਹਿਲ ਪਹਿਲ।
ਰੰਗ ਬਰੰਗੇ ਲੋਕ ਹੁੰਦੇ। ਹੂੰ ਹੂੰ ਚਹਿਲ ਪਹਿਲ।
ਜਦੋਂ ਯਾਤਰਾ ਨਹੀਂ ਹੁੰਦੀ ਉਦੋਂ ਉਹ ਜੰਗਲ ਹੋ ਜਾਂਦਾ, ਤੁਸੀਂ ਜੰਗਲੀ ਜਾਨਵਰ ਆਪਦੇ ਕੋਲੇ ਤੁਰੇ ਫਿਰਦੇ ਦੇਖਦੇ ਹੋ, ਰੇਅਰੈਸਟ ਜਾਨਵਰ ਹੁੰਦੇ ਨੇ।
ਅੱਛਾ।
ਐਗਜ਼ਾਮਪਲ ਦੇ ਤੌਰ ਤੇ ਨਾ, ਜਦੋਂ ਅਸੀਂ ਜਾਂਦੇ ਹੁੰਦੇ ਸੀਗੇ ਕਈ ਵਾਰੀ ਨਾ ਉੱਥੇ ਖੱਚਰ ਵੀ ਨਹੀਂ ਮਿਲਦੇ, ਤੁਸੀਂ ਸਾਰਾ ਸਮਾਨ ਆਪਦੇ ਸਿਰ ਤੇ ਜਾਂ ਆਪਦੇ ਪਿੱਠ ਤੇ ਲੈ ਕੇ ਆਉਣਾ ਹੁੰਦਾ, ਤੇ ਤੀਹ ਤੀਹ ਪੈਂਤੀ ਪੈਂਤੀ ਕਿਲੋ ਦਾ ਰਕਸੈਕ ਹੁੰਦਾ ਭਾਰ, ਉਹ ਅਸੀਂ ਦੋ ਤਿੰਨ ਜਣੇ ਇਕੱਠੇ ਕਰਕੇ ਲੈ ਜਾਂਦੇ ਸੀਗੇ।
ਹੂੰ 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 ਹੂੰ
ਤੇ ਉੱਪਰ ਗੁਰਦੁਆਰਾ ਸਾਹਿਬ ਖੁੱਲ੍ਹਾ ਹੁੰਦਾ ਸੀ ਗੋਬਿੰਦ ਧਾਮ, ਤੇ ਜਦੋਂ ਉੱਥੇ ਤੱਕ ਜਾਣਾ ਤੇ ਕਈ ਵਾਰ ਹਨੇਰਾ ਹੋ ਜਾਂਦਾ ਸੀ, ਕਿਉਂਕਿ ਰੁਕਦੇ ਰੁਕਾਉਂਦੇ ਜਾਣਾ, ਫੋਟੋਆਂ ਖਿੱਚਦੇ ਜਾਣਾ।
ਹੂੰ
ਤੇ ਰਾਤ ਨੂੰ ਸਾਨੂੰ ਲੈਪਰਡ ਤੇ ਇੱਕ ਦੋ ਹੋਰ ਜਾਨਵਰ ਹੁੰਦੇ ਨੇ ਜਿਹਨੂੰ ਮਾਰਟਿਨ ਕਹਿੰਦੇ ਨੇ, ਯੈਲੋ ਥਰੋਟਡ ਮਾਰਟਿਨ, ਉਹ ਬਾਂਦਰ ਤੱਕ ਨੂੰ ਮਾਰ ਦਿੰਦਾ, ਛੋਟਾ ਜਿਹਾ ਹੁੰਦਾ, ਜਿਵੇਂ ਬਿਲਕੁਲ ਛੋਟੇ ਸਾਈਜ਼ ਦਾ ਕੁੱਤਾ ਹੁੰਦਾ ਨਾ, ਉੱਦਾਂ ਦਾ ਹੁੰਦਾ, ਬਹੁਤ ਖਤਰਨਾਕ ਜਾਨਵਰ ਆ ਉਹ ਵੀ, ਦਲੇਰ ਜਾਨਵਰ।
ਹੂੰ ਅੱਛਾ, ਛੋਟੇ ਸਾਈਜ਼ ਦਾ। ਹੂੰ ਹੂੰ
ਉਹ ਦੇਖਣਾ, ਚਿੜੀਆਂ, ਪੰਛੀ ਆਮ ਗੱਲ, ਸੱਪਾਂ ਦੀਆਂ ਪ੍ਰਜਾਤੀਆਂ ਉੱਥੇ ਅਜਗਰ ਤੇ ਹੋਰ ਸਰਾਲਾਂ ਵਗੈਰਾ ਉੱਥੇ ਆਮ ਮਿਲਦੀਆਂ ਸੀਗੀਆਂ। ਤੇ ਤੁਸੀਂ ਯਕੀਨ ਨਹੀਂ ਕਰ ਸਕਦੇ ਕਿ ਉਹੀ ਜਗ੍ਹਾ ਹੈ ਜਿੱਥੇ ਚਹਿਲ ਪਹਿਲ ਹੁੰਦੀ ਆ। ਤੇ ਹਾਂ, ਔਰ ਅਕਤੂਬਰ ਮਹੀਨੇ ਦੇ ਵਿੱਚ, ਯਾਨੀ ਕਿ ਸਤੰਬਰ ਤੋਂ ਬਾਅਦ ਯਾਤਰਾ ਬੰਦ ਹੋ ਜਾਂਦੀ ਆ, ਤੇ ਉਸ ਤੋਂ ਬਾਅਦ ਉੱਥੇ ਜਾਨਵਰ ਦਿਖਦੇ ਆ।
ਸਵੇਰੇ ਚਹਿਲ ਪਹਿਲ ਹੁੰਦੀ ਹੈ।
ਕਈ ਵਾਰ ਐਂ ਵੀ ਹੁੰਦਾ ਜੇ ਹਨੇਰਾ ਬਹੁਤਾ ਹੋ ਜਾਵੇ ਤਾਂ ਤੁਸੀਂ ਰਸਤਾ ਵੀ ਭਟਕ ਜਾਂਦੇ ਹੋ। ਸੋ ਪਰ ਜਦੋਂ ਬਰਸਾਤ ਹੁੰਦੀ, ਉਹ ਜਦੋਂ ਬਰਫ਼ਬਾਰੀ ਹੁੰਦੀ ਹੈ, ਉਦੋਂ ਉਹ ਜਗ੍ਹਾ ਹੋਰ ਰਮਣੀਕ ਹੋ ਜਾਂਦੀ ਹੈ।
ਹੂੰ ਹੂੰ
ਉਦੋਂ ਤੁਹਾਨੂੰ ਲੱਭ ਲੱਭ ਕੇ ਰਸਤਾ ਜਾਣਾ ਪੈਂਦਾ, ਬਰਫ਼ ਬਹੁਤ ਜ਼ਿਆਦਾ ਪੈਂਦੀ ਆ।
ਹੂੰ
ਦੋ ਹਜ਼ਾਰ ਤੇਰਾਂ ਦੇ ਵਿੱਚ ਸ਼ਾਇਦ ਸਾਨੂੰ ਉਦੋਂ ਬੁਲਾਇਆ ਗਿਆ, ਜਦੋਂ ਉੱਥੇ ਜਦੋਂ ਉੱਪਰ ਦਰਬਾਰ ਸਾਹਿਬ ਜਿਹੜਾ ਉੱਪਰ ਹੇਮਕੁੰਟ ਸਾਹਿਬ ਦਾ, ਉੱਥੇ ਉਹਨਾਂ ਨੇ ਜਦੋਂ ਗਈ ਫੌਜ ਤੇ ਉੱਥੇ ਭਾਲੂ ਦੇ ਬੱਚ ਭਾਲੂ ਆਪਣੇ ਬੱਚਿਆਂ ਸਮੇਤ ਅੰਦਰ ਬੇਸਮੈਂਟ 'ਚ ਵੜਿਆ ਹੋਇਆ ਸੀਗਾ। ਇਹਦੇ ਦਰਬਾਰ ਆ, ਉਹਦੇ ਬਿਲਕੁਲ ਨੀਚੇ ਬੇਸਮੈਂਟ ਆ, ਹਾਂ ਬੇਸਮੈਂਟ ਦੇ ਵਿੱਚ ਜਿੱਥੇ ਕੁਆਟਰ ਬਣੇ ਹੋਏ ਨੇ, ਜਿੱਥੇ ਰਹਿੰਦੇ
ਹੇਮਕੁੰਟ ਸਾਹਿਬ ਜਿੱਥੇ ਦਰਬਾਰ ਹੈ ਉਹਦੇ ਬਿਲਕੁਲ ਨੀਚੇ ਬੇਸਮੈਂਟ ਤੇ, ਜਿੱਥੇ ਕੁਆਟਰ, ਕਿਉਂਕਿ ਥੋੜਾ ਜਿਹਾ ਆਪਾਂ ਪੌੜੀਆਂ ਚੜ੍ਹਦੇ ਹਾਂ, ਫਿਰ ਫਿਰ ਜਾਂਦੇ ਆ ਮੱਥਾ ਟੇਕਦੇ, ਥੋੜਾ ਜਿਹਾ ਉਹ ਉੱਪਰ ਹੈ।
ਉੱਪਰ, ਹਾਂਜੀ ਉੱਪਰ ਹੈ, ਸੈਕਿੰਡ ਸੈਕਿੰਡ ਫਸਟ ਫਲੋਰ ਲਾ ਲਓ, ਜਿਹੜਾ ਥੱਲੇ ਬੇਸਮੈਂਟ ਆ ਨਾ, ਉਹਦੇ ਵਿੱਚ ਭਾਲੂ ਵੜਿਆ ਹੋਇਆ ਸੀਗਾ, ਉੱਥੇ ਬੱਚੇ ਦਿੱਤੇ ਉਹਨੇ, ਉੱਥੇ ਰਿਹਾ।
ਹਾਂ ਹਾਂ, ਫਸਟ ਫਲੋਰ। ਹੂੰ ਹੂੰ ਹੂੰ
ਤੇ ਉਦੋਂ ਫਿਰ ਸਾਨੂੰ ਇੱਕ ਵਾਰੀ ਬੁਲਾਇਆ ਗਿਆ ਉੱਥੇ ਕਿ ਆਓ ਇਹਨੂੰ ਇੰਟਰਵੀਨ ਕਰਨਾ। ਤੇ ਉਦੋਂ ਅਸੀਂ ਫੋਰੈਸਟ ਡਿਪਾਰਟਮੈਂਟ ਨਾਲ ਕੰਮ ਕਰਦੇ ਸੀ, ਤੇ ਅਸੀਂ ਫਿਰ ਉੱਥੇ ਗਏ। ਸਾਡੇ ਜਾਣ ਤੋਂ ਪਹਿਲਾਂ ਉਹ ਭਾਲੂ ਨਿਕਲ ਚੁੱਕਿਆ ਸੀ ਉੱਥੋਂ।
ਨਿਕਲ ਚੁੱਕਾ ਹੈ।
ਤੋ ਮਤਲਬ ਉਹ ਇੱਕ ਜਗ੍ਹਾ ਐਸੀ ਹੈ ਜਿਹੜੀ ਜਦੋਂ ਲੋਕ ਐਬਸੈਂਟ ਕਰਦੇ ਉੱਥੋਂ ਦੀ, ਫਿਰ ਉਹ ਵਾਈਲਡ ਹੋ ਜਾਂਦੀ ਸੀਗੀ, ਤੇ ਲੋਕ ਆਉਣ ਤੋਂ ਬਾਅਦ ਉਹ ਇੱਕ ਛੋਟੇ ਮੋਟੇ ਸ਼ਹਿਰ ਵਾਂਗੂ ਲੱਗਦਾ।
ਤੁਸੀਂ ਅਹ, ਕ- ਕਹਿੰਦੇ ਆ ਵੀ ਉੱਥੇ ਅਹ, ਗੁਰੂ ਗੋਬਿੰਦ ਸਿੰਘ ਜੀ ਜਿਹੜੇ ਆ ਪਿਛਲੇ ਜਨਮ ਦੇ ਵਿੱਚ ਉਹਨਾਂ ਨੇ ਆਪਣਾ ਤਪ, ਉਹਨਾਂ ਦਾ ਤਪ ਸਥਾਨ ਸੀ।
ਹੂੰ
ਤੁਸੀਂ ਉਹ ਉਹ ਜਗ੍ਹਾ ਨੂੰ ਉੱਦਾਂ ਸ਼ਾਂਤਮਈ ਦੇਖਿਆ ਹੋਏਗਾ, ਕਿਉਂਕਿ ਜੇ ਤਪ ਸਥਾਨ ਸੀ, ਹੁਣ ਤਾਂ ਚਲੋ ਉੱਥੇ ਸੰਗਤ ਜਾਂਦੀ ਹੈ, ਉਹ ਬਿਲਕੁਲ ਸ਼ਾਂਤਮਈ ਸੀ।
ਹੂੰ
ਉਹ ਕਿੱਦਾਂ ਮਹਿਸੂਸ ਹੁੰਦਾ, ਕਦੇ ਮਹਿਸੂਸ ਹੋਇਆ ਵੀ ਹਾਂ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਸੀਗੇ ਕਿਸੇ ਸਮੇਂ? ਜਾਂ ਕਈ ਤੱਕ ਲੋਕ ਇਹ ਵੀ ਕਹਿੰਦੇ ਵੀ ਅੱਜ ਵੀ ਉੱਥੇ ਗੁਰੂ ਗੋਬਿੰਦ ਸਿੰਘ ਜੀ ਹੈਗੇ ਨੇ?
ਦੇਖੋ, ਇਹ ਤਾਂ ਬੜਾ ਨਾ ਡੀਪ ਸਵਾਲ ਹੈ। ਮੇਰੀ ਉਦੋਂ ਤਾਂ ਇੰਨੀ ਸਮਝ ਵੀ ਨਹੀਂ ਸੀ, ਤੇ ਪਰ ਉਹ ਜਗ੍ਹਾ ਜ਼ਰੂਰ ਸ਼ਾਂਤ ਹੈ, ਉੱਥੇ ਜਾ ਕੇ ਜ਼ਰੂਰ ਤੁਹਾਨੂੰ ਸ਼ਾਂਤੀ ਫੀਲ ਹੁੰਦੀ ਹੈ।
ਹੂੰ ਹੂੰ
ਪਰ ਕਿਤੇ ਕਿਤੇ ਮੈਨੂੰ ਉਦੋਂ, ਜੇ ਤੁਸੀਂ ਉਦੋਂ ਦਾ ਵਿਚਾਰ ਪੁੱਛੋ, ਤਾਂ ਮੈਨੂੰ ਐਂ ਵੀ ਲੱਗਦਾ ਸੀਗਾ ਕਿ ਇਹ ਜਗ੍ਹਾ ਨੂੰ ਅਸੀਂ, ਮੈਂ ਇੱਕ ਵਾਰੀ, ਚਲੋ ਮੈਂ ਬਹੁਤ ਸੱਚੀ ਗੱਲ ਹੈ ਕਿ ਮੈਂ ਪਹਿਲੀ ਵਾਰੀ ਮੈਂ ਧਾਰਮਿਕ ਆਸਥਾ ਨਾਲ ਗਿਆ ਸੀ ਪਹਿਲੇ ਸਾਲ ਦੋ ਹਜ਼ਾਰ ਦਸ ਦੇ ਵਿੱਚ।
ਸੱਚੀ ਗੱਲ, ਕੋਈ ਨਾ। ਹੂੰ
ਉਸ ਤੋਂ ਬਾਅਦ ਮੈਂ ਕਦੀ ਧਾਰਮਿਕ ਆਸਥਾ ਲੈ ਕੇ ਨਹੀਂ ਗਿਆ ਉਸ ਜਗ੍ਹਾ ਤੇ, ਕਿਉਂਕਿ ਫਿਰ ਮੈਂ ਕਿਤੋਂ ਉੱਥੇ ਹੀ ਕਿਤਾਬ 'ਚੋਂ ਪੜ੍ਹਿਆ, ਗੁਰੂ ਗੋਬਿੰਦ ਸਿੰਘ ਨੇ ਕਿਤੇ ਹੁਕਮ ਕੀਤਾ ਕਿ ਮੇਰੀ ਭਗਤੀ ਨਹੀਂ ਕਰਨੀ, ਜੇ ਭਗਤੀ ਕਰੋਗੇ ਤੇ ਪਾਪ ਦੇ ਭਾਗੀ ਹੋਵੋਗੇ।
ਪਾਪ ਦੇ
ਤੇ ਉਹ ਦਿਨ ਤੋਂ ਬਾਅਦ
ਉਹ ਗੁਰੂ ਸਾਹਿਬ ਕਹਿੰਦੇ ਵੀ ਇਹ ਜਿਹੜਾ ਮੇਰਾ ਨਾਂ ਲਏਗਾ ਉਹ ਉਹ ਨਰਕਾਂ ਦੇ ਵਿੱਚ ਜਾਏਗਾ, ਕਿਉਂਕਿ ਅਕਾਲ ਪੁਰਖ ਦਾ ਨਾਮ ਲਓ।
ਹਾਂਜੀ ਨਰਕਾਂ ਦੇ ਵਿੱਚ ਜਾਏਗਾ ਫਿਰ, ਬਿਲਕੁਲ। ਤੇ ਉਹ ਦਿਨ ਤੋਂ ਬਾਅਦ ਫਿਰ ਮੈਂ ਨਾ ਸ਼ਾਇਦ ਉਸ ਜਗ੍ਹਾ ਨੂੰ ਉਸ ਨਜ਼ਰੀਏ ਤੋਂ ਕਦੇ ਦੇਖਿਆ ਹੀ ਨਹੀਂ, ਤੇ ਮੈਂ ਫਿਰ ਮੇਰੀ ਫਿਰ ਕਰਮ ਭੂਮੀ ਬਣ ਗਈ, ਫਿਰ ਮੈਂ ਕੰਮ ਦੇ ਲਈ ਜਾਂਦਾ ਹੁੰਦਾ ਸੀਗਾ।
ਹੂੰ ਹੂੰ ਹੂੰ
ਪਰ ਜਿਹੜੀ ਗੱਲ ਹੈ ਕਿ ਉੱਥੇ ਸ਼ਾਂਤੀ ਬਿਲਕੁਲ ਹੈਗੀ ਆ, ਤੇ ਮੈਂ ਬਹੁਤਾ ਇਸ ਚੀਜ਼ ਦਾ ਪਰਸਨਲੀ ਹਿਮਾਇਤੀ ਨਹੀਂ ਕਿ ਜਿਹੜੀਆਂ ਧਾਰਮਿਕ ਜਗ੍ਹਾਵਾਂ ਨੇ ਬਹੁਤ ਦੂਰ ਦੁਰਾਡੇ ਬਣੀਆਂ ਨੇ, ਜਿੱਥੇ ਰੱਬ ਨੇ ਜਾ ਕੇ ਆਪ ਭਗਤੀ ਕੀਤੀ ਹੈ, ਅਸੀਂ ਜਾ ਕੇ ਉੱਥੇ ਮਤਲਬ ਉਸ ਜਗ੍ਹਾ ਨੂੰ ਡਿਸਟਰਬ ਕਰਦੇ ਹਾਂ।
ਹੂੰ ਹੂੰ ਹੂੰ।
ਡਿਸਟਰਬ ਇਨ ਟਰਮਸ ਆਫ ਕਿ ਆਪਾਂ ਉੱਥੇ ਲੋਕੀ ਸਾਡੇ ਵਾਲੇ ਜਾਂਦੇ ਨੇ, ਮੈਂ ਦੱਸਾਂ ਨਾ ਕਿ ਆਪਾਂ ਇੱਥੇ ਵੀ ਆ ਜਾਣਾ, ਦੇਖਿਓ ਹੌਲੀ ਹੌਲੀ ਸਾਡੇ ਵਾਲੇ।